ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਰਕਾਰ ਦਾਅਵੇ ਤਾਂ ਬਹੁਤ ਕਰਦੀ ਹੈ ਕਿ ਬਿਜਲੀ ਸਰਪਲਸ ਹੈ, ਪਰ ਅਸਲ ਦੇ ਵਿੱਚ ਇਹ ਦਾਅਵੇ ਖੋਖਲੇ ਸਾਬਿਤ ਹੋ ਰਹੇ ਨੇ। ਉਹਨਾਂ ਕਿਹਾ ਕਿ ਗਰੀਬ ਮਜ਼ਦੂਰ ਕਿਸਾਨ ਅੱਤ ਦੀ ਗਰਮੀ ਵਿੱਚ ਮਰ ਰਿਹਾ ਹੈ, ਉਹ ਬਿਜਲੀ ਦੇ ਲੰਬੇ ਲੰਬੇ ਲੱਗ ਰਹੇ ਕੱਟਾਂ ਦੀ ਮਾਰ ਝੱਲ ਰਿਹਾ ਹੈ। ਦੂਸਰੇ ਪਾਸੇ ਮੋਟਰਾਂ ਅਤੇ ਬਿਜਲੀ ਜੋ ਅੱਠ ਘੰਟੇ ਦੇਣੀ ਚਾਹੀਦੀ ਸੀ, ਉਹ ਸਿਰਫ ਤਿੰਨ ਘੰਟੇ ਹੀ ਦਿੱਤੀ ਜਾ ਰਹੀ ਹੈ, ਜਿਸ ਦੇ ਨਾਲ ਕਿਸਾਨਾਂ ਦੀ ਫਸਲ ਦਾ ਕਾਫੀ ਨੁਕਸਾਨ ਵੀ ਹੋ ਰਿਹਾ ਹੈ। ਜਦਕਿ ਚੱਲਦੇ ਧਰਨੇ ਦੇ ਵਿੱਚ ਵੀ ਬਿਜਲੀ ਮਹਿਕਮੇ ਦੇ ਵੱਲੋਂ ਬਿਜਲੀ ਦਾ ਕੱਟ ਲਗਾ ਦਿੱਤਾ ਗਿਆ। ਉਹਨਾਂ ਕਿਹਾ ਕਿ ਜਦ ਤੱਕ ਬਿਜਲੀ ਬੋਰਡ ਦੀ ਚੀਫ ਜ਼ੋਨ ਇੰਚਾਰਜ ਦੇ ਵੱਲੋਂ ਧਰਨੇ ਵਾਲੀ ਜਗ੍ਹਾ ਤੇ ਭਰੋਸਾ ਨਹੀਂ ਦਿਵਾਇਆ ਜਾਂਦਾ, ਤਾਂ ਇਹ ਧਰਨਾ ਲਗਾਤਾਰ ਚੱਲਦਾ ਰਹੇਗਾ।
ਇਹ ਜੋ ਸਾਡੀਆਂ ਮੰਗਾਂ ਕਿਸਾਨਾਂ ਦੀਆਂ, ਇਹ ਜਾਇਜ਼ ਮੰਗਾਂ ਹਨ। ਜੋ ਸਾਡੇ ਸੂਬਾ ਸਰਕਾਰ ਨੇ ਸਾਨੂੰ ਅੱਠ ਘੰਟੇ ਵਾਸਤੇ ਜ਼ਿਮੀਂਦਾਰਾਂ ਨੂੰ ਇਹ ਲਾਈਟ ਦਿੱਤੀ ਆ, ਉਹ ਸਾਡੀ ਪੂਰੀ ਹੋਣੀ ਚਾਹੀਦੀ ਆ। ਇਹ ਲਾਈਟ ਸਾਡੀ ਜਿਹੜੀ ਫਸਲ ਆ, ਪੁੱਤਾਂ ਵਾਂਗੂ ਪਾਲੀ ਹੋਈ ਹੈ, ਇਸ ਵੇਲੇ ਸੜ ਕੇ ਸੁਆਹ ਹੋ ਚੁੱਕੀ ਆ। ਅੱਠ ਘੰਟੇ ਦਾ ਸਾਡੇ ਨਾਲ ਵਾਅਦਾ ਕੀਤਾ ਇਸੇ ਸੂਬਾ ਸਰਕਾਰ ਨੇ, ਸਾਨੂੰ ਪੰਜ ਘੰਟੇ ਵੀ ਲਾਈਟ ਪੂਰੀ ਨਹੀਂ ਦੇ ਰਹੀ। ਟਿਊਬਵੈੱਲਾਂ ਦੀ ਲਾਈਟ ਤਾਂ ਸੈਪਰੇਟ, ਜਿਹੜੀ ਚੌਵੀ ਘੰਟੇ ਵਾਲੀ ਲਾਈਟ ਹੈ, ਉਹਦੇ ਵਿੱਚ ਵੀ ਹੁਣ ਕੱਟ ਇਹਨਾਂ ਨੇ ਲਾਉਣੇ ਸ਼ੁਰੂ ਕਰ ਦਿੱਤੇ ਆ। ਇਸ ਤਰ੍ਹਾਂ ਕਿ ਜਿਹੜੇ ਛੋਟੇ ਛੋਟੇ ਬੱਚੇ ਆ ਜਾਂ ਬਜ਼ੁਰਗ ਆ, ਉਹਨਾਂ ਲਈ ਆਰਾਮ ਕਰਨਾ ਇਦਾਂ ਦੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਤੰਗ ਹੋਏ ਆ। ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਨੂੰ ਤੇ ਸੂਬਾ ਸਰਕਾਰ ਨੂੰ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਅੱਠ ਘੰਟੇ ਸਾਡੀ ਟਿਊਬਵੈੱਲਾਂ ਦੀ ਲਾਈਟ ਤੇ ਚੌਵੀ ਘੰਟੇ ਦੀ ਲਾਈਟ ਸਾਡੀ ਪੂਰੀ ਹੋਣੀ ਚਾਹੀਦੀ ਹੈ। ਇਸ ਸੰਬੰਧ ਵਿੱਚ ਅਸੀਂ ਧਰਨਾ ਲਾਇਆ ਆ। ਜਿੰਨਾ ਚਿਰ ਸਰਕਾਰ ਨੇ ਕੋਈ ਇਹਦਾ ਮੁੱਦਾ ਨਹੀਂ ਕੱਢਿਆ ਜਾਂ ਸਾਡੇ ਕੋਲ ਕੋਈ ਸੀਨੀਅਰ ਅਫਸਰ ਇੱਥੇ ਨਹੀਂ ਆਉਂਦਾ, ਇਹ ਨਿਰਵਿਘਨ ਹੀ ਇਸ ਤਰ੍ਹਾਂ ਹੀ ਇਹ ਧਰਨਾ ਚੱਲਦਾ ਰਹੂਗਾ। ਰਾਤ ਇੱਕ ਦਿਨ, ਦੋ ਚਾਰ ਰਾਤਾਂ, ਜਿੱਦਾਂ ਵੀ ਹੋਊਗਾ, ਇਹ ਧਰਨਾ ਲਗਾਤਾਰ ਚੱਲੂਗਾ। ਅਸੀਂ ਇਹ ਮੰਗਾਂ ਮਨਾ ਕੇ ਸਾਹ ਰਵਾਂਗੇ।
S M Z news ਦੇ ਲਈ ਸੋਨੂ ਸਹੋਤਾ ਦੀ report.
For latest news updates, like and follow our Facebook page S M Z News and don't forget to subscribe our YouTube channel S M Z News and press the bell icon.